ਮੈਰੂ ਖਾਨ ਸਾਹਿਬ ਹੈ ਜੀ ਕਿਪਟੇ ਮੈਰੂ ਖਾਨ ਸਾਹਿਬ ਹੈ ਜੀ ਫਤਿਹ ਅਸੀਂ ਜੋਧਾ ਸਾਹਮਣੇ ਕਮਨਰ ਨਾਲ ਦੀ ਗੱਲ ਆਸਤੀ ਉਹ ਕੈਸੇ ਕਰਤੀ ਹੈ ਉਸ ਤੇ ਅਸੀਂ ਬਹੁਤ ਖੁਸ਼ ਹੈ ਜੇਦੋ ਵੀ ਕਮਨਰ ਨਾਲ ਤੋਂ ਬਿਧੀ ਪੰਜਾਬ ਵਾਲੇ ਬੋਲਦੀ ਐ ਕਿ ਗਲਤ ਕਿੱਟੀਆਂ ਕਹਿੰਦੀ ਐ ਪੰਜਾਬ ਦੇ ਜਿਹੜੇ ਬਜ਼ੁਰਗ ਆਤਮਾ ਦੀ ਐ ਨੌਜਵਾਨ ਨਛੜੀ ਐ ਬੁੜੇ ਤਾਂ ਨੇਤੀ ਉਹਨੀਆਂ ਬੀਬੀਆਂ 100-100 ਰੁਪਿਆ ਲੈ ਕੇ ਆਉਂਦੀਆਂ ਇੱਥੇ ਲਾਸਾਂ ਟੰਗੀਆਂ ਜਾਂਦੀਆਂ ਮਤਲਬ ਉਦੋਂ ਐਮਪੀ ਵੀ ਨਹੀਂ ਬਣੇ ਸੀ ਅੱਗੇ ਮਤਲਬ ਪੰਜਾਬ ਦੇ ਬਰਖਲਾਪ ਜ਼ਹਿਰ ਉਗਲਦੀ ਸੀ ਕੁਤ ਮਹਾਰਾਣੀ ਦਾ ਕੇਸ ਹੋਇਆ 5 ਸਾਲ ਹੋ ਗਏ ਬੰਗੜਾ ਹਾਈ ਕੋਰਟ ਸੁਪਰੀਮ ਕੋਰਟ ਗਿਆ ਉਹ ਬੰਗੜਾਇਆ ਪਹਿਲੇ ਜਿਵਾਨਤ ਕਰਾ ਕੇ ਇੱਕ ਵਾਰੀ ਆ ਮੁੜ ਕੇ ਫੇਰ ਤਰਖਾਸਤਾ ਲਗਣਾ ਸ਼ੁਰੂ ਕਰਤੀ ਆ ਵੀ ਕੇਸ ਨੂੰ ਲੰਮਕਾ ਰਹੀ ਹੈ ਵੀ ਲੰਮਾ ਹੋਵੇ ਕੇਸ ਇਸ ਕਰਕੇ ਸਾਡੀ ਬੇਨਤੀ ਹੈ ਵੀ ਇੱਕ ਤਾਂ ਕੇਸ ਲੰਮਾ ਨਾ ਕੀਤਾ ਜਾਵੇ ਸਾਡੀਆਂ ਉਮਰਾਂ ਵੱਡੀਆਂ ਹੋਊਗਾ ਅਸੀਂ ਆਬਾ ਪੈਸਾ ਸੋਲ ਜੂਨੇ ਕਿਉਂ ਦੂਜੇ ਸਰੇ ਗਾਲਾ ਵੀ ਹੁਣ ਮੈਂ ਤੱਕਾ ਦੇ ਕਿ ਬੇਨਤੀ ਆ ਸਾਡੀ ਬੇਨਤੀ ਕਾਦੀ ਆ ਉਹ ਬੇਨਤੀ ਆ ਕੈਂਪ ਟੱਪ ਗਿਆ ਮੈਂ ਤੱਕਾ ਕੈਂਪ ਟੱਪ ਗਿਆ ਹੁਣ ਤਾਂ ਆਵਾਜ਼ ਹੈ ਜੀਆਂ ਹੋ ਗਏ ਸਾਰਾ ਕੁਝ ਹੋ ਗਿਆ ਝਗੜਾ ਹੋ ਗਿਆ ਹੁਣ ਤਾਂ ਜੱਜ ਸਾਹਿਬ ਜਿਵੇਂ ਫੈਸਲਾ ਕਰਨਗੇ ਸਾਨੂੰ ਉਹਦੇ ਤੇ ਟੂਰ ਸਲੀਅਰ ਕਿਛਾਨੂੰ ਨਿਆਣੂ ਵਾ ਕਿ ਅਸੀਂ ਜਿੰਨਾ ਵੀ ਹੋ ਸਕਿਆ ਸਾਰੇ ਪੰਜਾਬ ਵਾਸਤੇ ਖੜੇ ਆ ਤੇ ਪੰਜਾਬੀਆਂ ਨੂੰ ਨੌਜਵਾਨਾਂ ਨੂੰ ਜੇ ਸਾਰੇ ਕਹਿਣਗੇ ਤਾਂ ਮਾਫ ਕਰ ਦਾਂਗੇ ਜੇ ਸਾਰੇ ਨਹੀਂ ਕਹਿੰਦੇ ਅਸੀਂ ਉਹਨੂੰ ਮਾਫ ਨਹੀਂ ਕਰਦੇ ਮਾਫੜਾ ਦਾ ਵਕਾ ਹੀ ਛੱਡ ਦੀ ਕਿਉਂਕਿ ਜਦੋਂ ਬੋਲੇ ਇਹਦੀ ਰੱਖਾ ਵਤੋਂ ਬੋਲੇ ਬਿਨਾ ਵਜਾ ਤੇ ਬਿਨਾ ਕਾਰਨ ਕੋਈ ਮਸਲਾ ਹੀ ਨਹੀਂ ਸੀ ਐਂਟੀ ਦਾ ਬਾਤ ਹੀ ਬੜੇ ਫਿਰ ਇਹ ਹਰੇਕ ਬੰਦੇ ਨੇ ਜਾ ਕੇ ਕਿਸੇ ਉਹਨੂੰ ਪੰਗਾ ਲਿਆ ਕਰਿਓ ਜਿਵੇਂ ਕੁਲਵਿੰਦਰ ਕੌਰ ਨਾਲ ਜਾ ਕੇ ਚੰਡੀਗੜ੍ਹ ਆ ਖੋਸਤੀ ਉੱਥੇ ਵੀ ਉਹਨਾਂ ਨਾਲ ਗੱਲ ਉਹ ਚਾਹੀ ਉਹਦਾ ਹੱਕ ਸੀ ਜੇ ਇਹ ਮੌਕੇ ਤੇ ਵੀ ਆਦੀ ਕਾਸੀ ਨਹੀਂ ਤਾਂ ਪਰ ਇਹ ਨਹੀਂ ਐਮਪੀ ਹੂੰ ਜੇ باوجود ਵੀ ਨਹੀਂ ਇਹ ਗੱਲ ਸੀ ਕਿ ਤੋਂ ਲੜਕੀ ਨੂੰ ਬਹਾਲ ਕੀਤਾ ਜਾਵੇ ਜਿਹੜੀ ਕਿ ਕੈਂਸਲ ਹੋ ਰਹੀ ਹੈ ਜਿਹਨੂੰ ਇਹ ਬੜਾ ਪੁਰਨ ਸਰਕਾਰੀ ਡੋਕੂਮੈਂਟ ਸੀ ਚੋਣੇ ਹੱਕ ਸੀ ਬਹੁਤ ਬੱਲੇ ਜੇ ਮਨ ਲਓ ਉਹਨੇ ਪਟਿਕਾ ਲਾ ਰਹੀ ਐਪਲੀਕੇਸ਼ਨ ਲਾ ਰੇ ਨੇ ਵੀ ਸਾਡੀ ਕੋ ਵੀਡੀਓ ਕਰਦੇ ਨਾਲ ਆਪਾਂ ਦੇ ਮਾਫੀ ਅਜੇ ਦੇ ਪੇਸ਼ੀ ਤੇ ਮੈਨੂੰ ਲੱਗੀ ਮੈਨੂੰ ਦਿਕੀ ਸੀ ਕਿ ਇਹ ਸਿੰਘ ਕੇ ਮੈਸਟਰ ਆਏ ਤੇ ਜੇ ਕੋਈ ਕੁੱਡੇ ਕੋ ਕੁਣਾ ਕਰ ਦੇ ਕੋਈ ਬੰਦੇ ਮਾਰ ਕੇ ਆ ਜਾਈ ਮੈਂ ਮੈਰੀ ਨਹੀਂ ਨਹੀਂ ਮaaf ਕਰਦੇ ਮੈਂ ਤੋ ਅੱਪਰੇ ਨਹੀਂ ਜਾਂਦਾ ਮੈਨੂੰ ਖਤਰਾ ਹੈ ਮੈਨੂੰ ਕੰਮ ਆਏ ਗੱਲਾਂ ਨਹੀਂ ਹੋ ਸਕਦੀਆਂ ਕੋੜਾ ਕੋੜੀ ਹੁੰਦਾ ਕੋੜ ਦੀ ਫੈਸਲਾ ਤਾਂ ਮੰਨਣਾ ਹੀ ਪਊਗਾ ਸਾਈ ਸੂਨੀ ਤਾਂ ਹੈ ਤਾਂ ਬੜੇ ਬੜੇ ਰਾਜੇ ਮਹਾਰਾਜੇ ਉਹ ਵੀ ਨਿੱਕਾ ਪੁੱਤ ਇਹ ਐਮਪੀ ਤਾਂ ਬਾਕੇ ਬਣ ਗਈ ਹੋ ਗਈ ਤੁਸੀਂ ਕੀ ਹੋਗਾ ਵੀਡੀਓ ਕੋਈ ਆਮ ਦੀ ਤਾਂ ਤੇ ਆ। ਅਤੈ ਨੂੰ ਇੱਥੇ ਕਾਲਾ ਆਪ ਲੈ ਲਾ ਇਹਨੂੰ ਸਰਕਾਰਨੋਂ ਕੋਸ਼ ਮਿਲੀ ਐ। ਫਿਰ ਜੋ ਦੂਜੇ ਸੂਬੇ ਚੋਂ ਦੀ ਉੱਥੇ ਵੀ ਪ੍ਰੋਵਾਈਡ ਹੁੰਦੀਆਂ। ਕੋਸ਼ ਜੇ ਸਾਥ ਤੇ ਪਹਿਰੇ ਤੇ ਇਹਨੂੰ ਕਾਲਾ ਖਤਮ। ਅਨੇ ਪਿਆੰਗੂ ਅਸਿਤਾ ਹੈ ਕਹਿੰਨਾਂਗੀ ਆਏ। ਅਦਾਤਾਂ ਜਨੇ ਕੰਮ ਨਾ ਲੈ ਰੱਦ ਕਰਾਤੇ ਤਾਂ ਫਿਰ ਤਾਂ ਸਾਰੀ ਦਿਨ ਲਈ ਰੱਖਦਾ ਏ। ਜੇ ਜੇ ਖਤਰ ਰੱਦ ਕਰਤੀ ਫਿਰ ਅਦਾਤਾਂ ਦਾ ਫੇਲ ਐ। ਇਹ ਇਹ ਕੀ ਹੋਈ ਫਿਰ ਜੀ ਇਹ ਨੂੰ ਫੇਲ ਹੋਣਾ ਪਊ ਅਦਾਲਤਾਂ ਤੇ ਨਹੀਂ ਰਹਿੰਗੇ ਕੀ ਮਲੂਕ ਤੁਸੀਂ ਕਿੰਨੇ ਪੇਸ਼ ਹੋਵੇ ਇਥਾਂ ਕੋ ਪੇਸ਼ ਹੋਣਾ ਪਊਗਾ ਤਰ ਪਾਈ ਹੱਥ ਕੜੀਆਂ ਲਾ ਕੇ ਟੂਹੜੀਆਂ ਚ ਜੁੱਡਾਂ ਦੇ ਫੜ ਕੇ ਲੈ ਆਉਂਦੇ ਜੇ ਜਦ ਅਦਾਲਤਾਂ ਦੀ ਸ਼ਰਤ ਆਈ ਹੈ ਕਿ ਅਦਾਲਤ ਵੀ ਤਾਂ ਦਮਿਆਂ ਦੇਖਾਈ ਥਲੇ ਨਾ ਕਰਦੀ ਉਹਨਾਂ ਤਾਂ ਵੀ ਕੁਰਸੀਆਂ ਦੇਣੀਆਂ ਤੇ ਉਹਨਾਂ ਨੂੰ ਰੱਬ ਦਾ ਵੀ ਡਰ ਹੈ ਰੱਬ ਦਾ ਹੁਕਮ ਮੰਨ ਕੇ ਆ ਤਾਂ ਉਹਦੇ ਹੱਕ ਕਰਦੇ ਆ ਰੱਬ ਨੂੰ ਕਲ ਮੈਂ ਗਲਤ ਕੰਮ ਤੇ ਤਾਂ ਚੱਲਦੀ ਨਹੀਂ ਸਹੀ ਕੰਮ ਤੇ ਕੰਮ ਚਾਹਦੀ ਰਾਤਾਂ ਨਹੀਂ ਆਜਾ ਤੱਤੀ ਸਮਾਨੀ ਪੁੱਠਾ ਜੇ ਇਸ ਤਰ੍ਹਾਂ ਨਿਆ ਹੁੰਨੋ ਇਹ ਤਾਂ ਨਿਆ ਹੋਊਗਾ ਨਿਆ ਕਰਨਾ ਪਊਗਾ ਦਾ ਗੱਦੀ ਵੱਜ ਕੇ ਕਰਨਾ ਪਊਗਾ ਦੁਨੀਆ ਜਾਣੂ ਹੀ ਲੋਕ ਜਾਣਣਗੇ ਤੇ ਜਿਨ੍ਹਾਂ ਦੇ ਇੱਥੇ ਨਿਆ ਹੁੰਦੇ ਜੇ ਗਾਂ ਦਰਗਾਹ ਦੀ ਮਾਨ ਹੁੰਦੀ ਇਹਨਾਂ ਦੀ ਤੇ ਉਹਨਾਂ ਨੂੰ ਨਿਆ ਕਰਨਾ ਪਊਗਾ ਰੱਬ ਨੂੰ ਯਾਦ ਕਰ ਤੇ ਜੋ ਪਿਛਲੇ ਪੱਲੇ ਇੱਕ ਵਾਰੀ ਤਰੀਕ ਤੇ ਆਏ ਸੀ ਉਦੋਂ ਕਗਨਾ ਨੇ ਕਿਹਾ ਸੀ ਮੈਨੂੰ ਪੰਜਾਬ ਤੇ ਆਉਣ ਲੱਗਿਆ ਖਤਰਾ ਹੈ ਜਾਂ ਮੈਨੂੰ ਇੱਥੇ ਪੰਜਾਬੀਆਂ ਤੋਂ ਜਾਂ ਕਿਸਾਨਾਂ ਤੋਂ ਡਰ ਰਿਹਾ ਤੁਸੀਂ ਕੀ ਅਸ਼ਿਆ ਕਿ ਕੋਈ ਪੰਜਾਬੀ ਨੇ ਕਿਸੇ ਨੂੰ ਕਸਾ ਲਈ। ਕੁਗਿਆ ਦੀ ਕਿ ਉਹ ਗੱਦਿਆਂ ਨੇ ਕਿਹੜਾ ਗੁਨਾਹ ਹੋਣਾ ਤੇ ਉਹਨੂੰ ਕਸਾ ਕੇ ਉਹ ਤਾਂ ਅੱਗੇ ਕੰਮਾਂ ਕਿ ਨਹੀਂ ਪੂਰੇ ਆਉਂਦੇ ਤੇ ਅੱਗੇ ਇਹ ਲੈਣੀ ਆਲੀ ਗੱਲ ਕਰਨੀ ਤੇ ਦਰਦੀ ਜਾਨ ਤਿਆਗਦੀ ਐ ਝੂਠ ਮੂਠ ਬਕਦੀ ਐ ਉਹਦੇ ਅੰਦਰ ਸੱਚਾਈ ਨਹੀਂ ਉਹ ਰਮਨਤਾ ਹਕਾਰ ਦੇ ਢੋਲ ਢੋਲਿਆ ਹੰਦਿਆ ਤੇ ਹਕਾਰ ਦੀ ਭਰੀ ਐ ਭਾਈ ਸਿੱਧੀ ਹੋ ਕੇ ਜੇ ਕੋਈ ਸਿੱਧਾ ਹੋਵੇ ਤਾਂ ਰੱਬ ਸਾਥੇ ਖੜਾ ਹੈ ਉਹ ਸਿੱਧੀ ਨਹੀਂ ਕਿ ਉਹਦੇ ਫਿਰ ਰੱਬ ਦੀ ਕਲਾ ਨਹੀਂ ਹੈ ਕੋਰਟ ਵੱਲੋਂ ਇਹ ਵੀ ਕਪਟੀਸ਼ਨ ਹੋਈ ਹੈ ਮਾਦਾ ਜੀ ਜੇ ਇਹ 15 ਤਰੀਕ ਤੇ ਨਹੀਂ ਤਾਂ ਉਹਦੇ ਦੀ ਜ਼ਮਾਨਤ ਹੈ ਉਹ ਅਰਜੀ ਕੈਂਸਲ ਹੋ ਜੂਗੀ ਕਿ ਉਹਦੇ ਉੱਤੇ ਜਿਹੜਾ ਅਰੈਸਟ ਵਾਰੰਟ ਜਿਹੜਾ ਜਾਰੀ ਹੋਊਗਾ ਅਰੈਸਟ ਵਾਲੀ ਜਿਹੜਾ ਉਹ ਜਾਰੀ ਹੋ ਜਾਣਗੇ ਠੀਕ ਕੋਈ ਜੇ ਜਾਰੀ ਹੋਣਾ ਹੀ ਹੋਵੇ ਵਾਲੀ ਆਪੇ ਆਪ ਹੱਥ ਕਲੀ ਲੈ ਕੇ ਉਹਨੂੰ ਕਿ ਕਿੱਸੇ ਨੂੰ ਪੜ੍ਹ ਕੇ ਕਰਿ ਸਕਿਆ ਕਿ ਕੰਮ ਕਿਸੇ ਨਾਲ ਹੋਈ ਹੈ ਇਹ ਬੜੀ ਵੱਡੀ ਹੈ ਤੇ ਰਾਤ ਤਾਂ ਸਭ ਤੇ ਇਹ ਅਦਾਤਾਂ ਫੇਲ ਕਰੂੰਗੀ ਇਹ ਵੀ ਰਾਤ ਤਾਂ ਫੇਲ ਹੋ ਜਾਣਾ ਤੇ ਫਿਰ ਇਹ ਨਹੀਂ ਹੋਈ ਰਾਜਨਿਤਾ ਨਹੀਂ ਖਰਾਸਤ ਦਾ ਇਹੀ ਹੋਈ ਜਿਹੜੀ ਜੱਗੀ ਅਫੀਸਾਸ ਤੋਂ ਨਹੀਂ ਹੋਈ ਫਰਦੀ ਤੇ ਰਾਜ ਤਾਂ ਤਾਂ ਮਾੜੀਆਂ ਤੇ ਹੀ ਤੱਕ ਨਹੀਂ ਲੰਗਜੂ ਲੰਗਜੂ ਪਤ ਦੇ ਮਲੂਂ ਨਹੀਂ ਆਣਾ ਚਾਹੁੰਦੇ ਕਿ ਹੋਰ ਕੋਈ ਅਦਾਲਤ ਜਾਣਾ ਚਾਹੁੰਦੇ ਹੈ ਕੀ ਲੱਗਦਾ ਤੁਹਾਨੂੰ ਹੋਰ ਰਾਤਾ ਪਰੰਪਰਾਵਿਕ ਤਰੀਕੇ ਤੋਂ ਦਿਖੋ ਵੀ ਉਹ ਛੇ ਜਾਉਂਗਾ ਉਹ ਨਹੀਂ ਕਰੂਗਾ ਉਹ ਵੀ ਨਹੀਂ ਸਾਤੇ ਲਈ ਕਰੂ ਉਹ ਵੀ ਉਹ ਜਾਨਿਆ ਪਰੰਪਰਾਗਿ ਨਹੀਂ ਕਰਦਾ ਉਹ ਵੀ ਲੋਕ ਆ ਹੁੰਦੇ ਆ ਕਿ ਰੱਬ ਨੇ ਐਂ ਕਰਤਾ ਬੰਦਾ ਆਪਦੇ ਕਰਮਾਂ ਦੇ ਭੋਗ ਭੋਗੇ ਤੇ ਮੂਰਖ ਦੋਸ਼ ਭਗਵਾਨ ਨੂੰ ਲਾਉਂਦਾ ਹੈ। ਉਹ ਨਖਾਂ ਜੋਈਆ ਉਹਦੇ ਕਰਮਾਂ ਦਾ ਫਰਟੰਗਾ ਹੈ। ਤੇਰਾ ਬੰਦਾ ਰੱਬ ਕਿਸੇ ਨੂੰ ਤੁਸੀਂ ਨਹੀਂ ਆਦਾ। ਬੰਦਾ ਦੇ ਕਰਮਾਂ ਦੇ ਭੋਗ ਭੋਗਦਾ ਪਈ ਜਿਹੜਾ ਕੀਤਾ ਹੈ। ਉਹ ਹੀ ਭੋਗਣਾ ਪੈਂਦਾ ਸਿੱਧਾ ਹੋ ਕੇ ਭੋਗਿਆਸ ਕੇ ਭੋਗ ਨਹੀਂ ਕੋਈ ਤੇ ਕੋਈ ਰੋ ਕੇ ਭੋਗ ਜਿਵੇਂ ਭੋਗਣਾ ਪਊਗਾ। ਉਹ ਆਪ ਤੁਹਾਨੂੰ ਨੇ ਇਹਨੇ ਉਹ ਬਿਆਨ ਦਿੱਤਾ ਮਿਲੇ ਸੀ ਪਹਿਲਾਂ ਤੁਹਾਨੂੰ ਕੋਈ ਗੱਲਬਾਤ ਨਹੀਂ ਮੈਨੂੰ ਨਹੀਂ ਮਿਲੇ ਬਈ। ਨਹੀਂ ਮਿਲੇ। ਅਸੀਂ ਤਾਂ ਵਸ ਜੱਜ ਜਾਨੀ ਸਰਕਾਰ ਨੇ ਡਰ ਪਾਇਆ ਇਸ ਕਸਾਨਾ ਕੰਨ ਕਾਨੂੰਨ ਜਿਹੜਾ ਬਣਾਤੇ ਵੀ ਸੀ ਪਣਾਠ ਬਣਾਉਗੇ ਜ਼ਮੀਨਾਂ ਦੇ ਖੋਲਾਂਗੇ ਕਸਾਨਾ ਤੋਂ ਕਸਾਨਾ ਪਈ ਤੇ ਡਰਦੇ ਵੀ ਕੋ ਨਹੀਂ ਹੈ ਮਰੀ ਚੰਗੀ ਸਾਡੇ ਗੁਰੂ ਕੀਤ ਮਰ ਜਾਉਣਾ ਰਹਾਂ ਕਿ ਅਸੀਂ ਕਰੇ ਜਾਵਾਂਗੇ ਗਿਆਸ਼ਿਆਂ ਦਾ ਪਾਇਆ ਇਸ ਤਸੀਹਾਲ ਨੂੰ ਖਾਈ ਕੀ ਬਿਠੇ ਤੇ ਜਣੇ ਜਾਣਾ ਮਰੰਡਣਾ ਰਹੇ ਤੇ ਇਸ ਦਾ ਰੰਗ ਨਿਆ ਕਰੇ ਅਦਾਲਤਾਂ ਵੀ ਨਿਆ ਕਰ ਲਾ ਤੇ ਸੱਚੀ ਦਰਵਾਣ ਮੇ ਪਰ ਲਾਣਾ ਪਗੜੀ ਕੋਈ ਪਛਤ ਜੇ ਕੋਈ ਨੂੰ ਵਾਰ ਦੇ ਰਹੂਗਾ ਸਹੀ ਮਾਰ ਵਿਕਲ ਦੇ ਉਸ ਤੋ ਕਰੇ ਜਾਨ ਅਰ ਸਰਤੀ ਅਗਲੇ ਪੋਣ ਜੀਂ ਦਿਆ ਪਰਮ ਅਰ ਸਰਤੀ ਹੀ ਨਾਲੇ ਤੇ ਜੀਆਂ ਤੇ ਦਿਆ ਕਰਨੇ ਸਭ ਤੋਂ ਵੱਡਾ ਧਰਮ ਹੈ ਜੀ ਤੇ ਦਿਆ ਕਰਨੇ ਜਿਨ੍ਹਾਂ ਨੂੰ ਕਿਸੇ ਨੂੰ ਕਿਰਪਨਾ ਘਟਾਉਣਾ ਨਹੀਂ ਦਈ ਨਹੀਂ ਉਹਨਾਂ ਨੂੰ ਫਿਰ ਬੁਰੀ ਜਿਹਾ ਸਾਦਾ ਮਹਾਰਾਜ ਦਿੰਦਾ ਹੈ ਤੁਸੀਂ ਅਜੇ ਮਿਲੇ ਨਹੀਂ ਕਦੇ ਨਾ ਦੇਖੀ ਨਹੀਂ ਅਸੀਂ ਦਰਸ਼ਨੀ ਨਹੀਂ ਪਾਇਆ ਉਹਨੇ ਸਾਨੂੰ ਨਹੀਂ ਵੇਖਿਆ ਐਵੇਂ ਮੂਰੇ ਦੇ ਛਤੇ ਗੋਂ ਦੀ ਗੱਲ ਬਸ ਜਿਵਾਨ ਵਗਦੀ ਹੈ ਪੰਜਾਬ ਨੂੰ ਉਜੜਿਆ ਲੋਰ ਦੀ ਵਸਦਾਂ ਲੋ ਐ ਨਹੀਂ ਸੁਖਣ ਹੁੰਦੀ ਇਹ ਰਾਜਾ ਵੀ ਸੁਖੀ ਪਰ ਧਾ ਵੀ ਸੁਖੀ ਸਾਰੇ ਸੌਖੇ ਰਾ ਸੌਖੇ ਵਸਦੇ ਵੀ ਸੁਖ ਨਹੀਂ ਮੰਦੀ ਉਹ ਪਾਈ ਕਾਂਦੇ ਹੰਕਾਰ ਚੰਨੀ ਹੋਈ ਪਈ ਉਹਨੂੰ ਹੋਰदाई ਪਹੀਆ ਤਾਂ ਸੰਦੇ ਜੀਤ ਗੋਂਦੀ ਹੈ ਕਿ ਦੁਨੀਆ ਦੇ ਜਾਂ ਪੰਜਾਬ ਦੇ ਸੋਨੀ ਇਹ ਮਾਦਾ ਜਿਹੜੀ ਅਸਰ ਜਿਹੜੀ ਕਾਰਵਾਈ ਚੱਲ ਰਹੀ ਹੈ ਅਦਾਲਤ ਕੋਲੋਂ ਉਹਨਾ ਤੁਸੀਂ ਅਸੀਂ ਤਾਂ ਦੱਸਤਾ ਜਿੱਦਿਹਾ ਦੀ ਤਾਂ ਵਧੀਆ ਤੇ ਨਾਲ ਤਨ ਖਸਨ ਹੋਣਾ ਚਾਹੀਦਾ ਉਹ ਵੀ ਰੱਬ ਦਾ ਆਸਰਾ ਲੈ ਕੇ ਸੱਚਾ ਨਿਆਂ ਕਰਨ ਉਹ ਵੀ ਸਾਥੀ ਦੇ ਮੈਂ ਤੇ ਕਰਨਾ ਜਦੋਂ ਮਹਾਰਾਜ ਨੇ ਉਹਨੂੰ ਕੁਰਸੀ ਦਿੱਤੀ ਹੈ ਸੱਚ ਦਾ ਨਿਆਂ ਕਰਨ ਖਾਤਰ ਕੋਈ ਗਲਤ ਕੂੜ ਖਾਤਾ ਨਹੀਂ ਹੋਵੇ ਸੱਚੀ ਸੱਚ ਖਤਰੀ ਵਾਏ ਤੇ ਸੱਚਾ ਨਿਆਂ ਕਰਨਗੇ ਤੁਹਾਨੂੰ ਵਿਸ਼ਵਾਸ ਹੈਗਾ